ਯਾਰ ਦੇਖਿਓ, ਇਹ ਡਰੈਸ ਕਿੰਨੀ ਸੋਹਣੀ ਹੈ ਨਾ?
ਹਾਂ, ਹੈ ਤਾਂ ਸੋਹਣੀ।
ਹੈ ਨਾ? ਮੇਰੀ ਫਰੈਂਡ ਨੇ ਵੀ ਪਾਈ ਵੀ ਸੀਗੀ।
ਹਾਂ, ਹੈ ਤਾਂ ਘੈਂਟ।
ਤੇ ਮੇਰਾ ਬਰਥਡੇ ਆ ਰਿਹਾ, ਮੈਂ ਲੈ ਲਾਂ? ਮੈਂ ਨਾ ਆਨਲਾਈਨ ਦੇਖੀ ਸੀਗੀ ਇਹ ਡਰੈਸ, ਬੜੀ ਵਧੀਆ ਲੱਗ ਰਹੀ ਹੈ, ਤੇ ਖਰੀਦ ਲਾਂ ਯਾਰ?
ਬਰਥਡੇ ਤੇ ਪਾਉਣ ਨੂੰ?
ਹਾਂ, ਤਾਂ ਇਸ 'ਚ ਕਿਆ ਉਹ ਹੈ, ਕਿਆ ਕਮੀ ਹੈ ਇਸ 'ਚ?
ਅਬੇ ਇੰਨੀ ਵੀ ਵਧੀਆ ਨਹੀਂ, ਮਤਲਬ ਲੱਤ ਦੇਖਿਓ ਤੇ ਕਿਵੇਂ ਨਿਕਲ ਰਹੀ ਹੈ।
ਉਹ ਯਾਰ, ਮੈਂ ਥੋੜੀ ਨੀਚੇ ਤੱਕ ਸਿਲਾਈ ਜੀ ਮਾਰ ਲੂੰਗੀ, ਗੋਡੇ ਤੱਕ ਕਰ ਲੂੰਗੀ, ਉਸ 'ਚ ਕਿਆ ਹੈ?
ਫਿਰ ਫਾਇਦਾ ਕਿਆ, ਫਿਰ ਗ੍ਰੇਸ ਹੀ ਨਹੀਂ ਆਣੀ।
ਨਹੀਂ, ਹੁਣ ਤਾਂ ਤੁਸੀਂ ਕਹਿ ਰਹੇ ਸੀ ਸੋਹਣੀ ਹੈ।
ਮਤਲਬ ਉਂਝ ਸੋਹਣੀ ਹੈ ਕਿ ਐ ਨਹੀਂ ਕਿ ਹਰੇਕ ਦੇ ਜਚੇਗੀ।
ਯਾਰ, ਤੁਸੀਂ ਨਾ ਹਮੇਸ਼ਾ ਇਹੀ ਕਰਦੇ ਹੋ ਵੀ ਮੈਂ ਵੀ ਤਾਂ ਕੁੜੀ ਹਾਂ, ਦੇਖੋ ਮੈਂ ਵੀ ਤਾਂ ਡਰੈਸ ਪਾਈ ਸਕਦੀ ਹਾਂ। ਹੋਰ ਕੁੜੀਆਂ ਦੇ ਪਾਈ ਹੁੰਦੀ ਹੈ ਤਾਂ ਤੁਹਾਨੂੰ ਅੱਛੀ ਲੱਗਦੀ ਹੈ ਹੈਂ ਵੈਸੇ ਵੀ ਆਨਲਾਈਨ।
ਮੈਂ ਮੈਨੂੰ ਕਿੱਥੇ ਅੱਛੀ ਲੱਗਦੀ ਹੈ?
ਤੁਸੀਂ ਹੁਣੀ ਬੋਲਿਆ।
ਉਹ ਮਤਲਬ ਕਿ ਫੋਟੋ 'ਚ ਅੱਛੀ ਲੱਗ ਰਹੀ ਹੈ ਕਿ ਸਾਹਮਣੇ ਤਾਂ ਇੰਨੀ ਅੱਛੀ ਨਹੀਂ ਹੋਣੀ।
ਜਿੱਥੇ ਤੁਸੀਂ ਜੌਬ ਕਰਦੇ ਹੋ, ਉੱਥੇ ਵੀ ਬਰਥਡੇ ਤੇ ਕੁੜੀਆਂ ਕਈ ਵਾਰ ਏਦਾਂ ਹੀ ਡਰੈਸ ਪਾ ਕੇ ਆਉਂਦੀਆਂ, ਮੈਂ ਤੁਹਾਡੀ ਫੋਟੋਜ਼ ਦੇਖਦੀ ਹਾਂ।
ਹਾਂ ਹਾਂ ਹਾਂ, ਇੰਨੀ ਵੀ ਨਹੀਂ ਪਾਈ ਹੁੰਦੀ ਆ, ਇਹ ਤਾਂ ਥੋੜਾ ਜ਼ਿਆਦਾ ਹੀ ਪਾਈ ਹੁੰਦੀ ਹੈ।
ਉਹ ਯਾਰ ਹੁੰਦੇ ਆ। ਹਾਂ, ਫੇਰ ਵੀ ਦੇਖੋ ਤੁਸੀਂ ਨਾ, ਫਿਰ ਫਿਰ ਵੀ ਉਹ ਵੀ ਤਾਂ ਕੁੜੀਆਂ ਯਾਰ ਪਾਉਂਦੀਆਂ, ਮੈਂ ਕਿਉਂ ਨਹੀਂ ਪਾ ਸਕਦੀ?
ਯਾਰ ਯਾਰ ਬੇਬੀ ਦੇਖੋ, ਤੁਹਾਡੇ ਤੇ ਨਾ ਦੇਖੋ, ਜੇ ਜੀ ਤੁਹਾਡੀ ਬੋਡੀ ਦੇ ਹਿਸਾਬ ਨਾਲ ਮੈਂ ਕਹਾਂ ਕਿ ਮਤਲਬ ਥੋੜੇ ਸੂਟ ਜ਼ਿਆਦਾ ਜੱਚਦੇ ਆ।
ਮੈਂ ਕਿਹੜਾ ਰੋਜ਼ ਪਾਣੀ ਹੈ? ਮ, ਮੈਂ ਮੋਟੀ ਐ? ਮੈਂ ਪਤਲੀ ਜੀ ਤਾਂ ਹੈਗੀ ਆ ਬਲਕਿ।
ਨਹੀਂ ਨਹੀਂ ਯਾਰ, ਇੱਕ ਹੁੰਦਾ ਨਹੀਂ ਕੈਟਾਗਰੀ, ਤੁਹਾਡੇ ਸੂਟ ਜ਼ਿਆਦਾ ਸੋਹਣੇ ਲੱਗਦੇ ਆ, ਡਰੈਸ 'ਚ ਨਾ ਤੁਸੀਂ ਨਾ ਅਜੀਬ ਜਿਹੇ ਲੱਗੋਗੇ।
ਯਾਰ ਪਤਾ ਕਿਆ, ਅਹ ਲੋਕਾਂ ਨੂੰ ਨਾ ਵੈਸੇ ਆਪਣੀ ਚੀਜ਼ ਜਿਹੜੀ ਹੈ ਪਸੰਦ ਨਹੀਂ ਆਉਂਦੀ। ਜਦ ਅਸੀਂ, ਤੁਹਾਨੂੰ ਯਾਦ ਹੈ, ਅਸੀਂ ਬੈਂਕ 'ਚ ਗਏ ਸੀ, ਉਹ ਬੰਦਾ ਕਹਿ ਰਿਹਾ ਸੀ, ਕਹਿੰਦਾ ਤੁਹਾਡੀ ਵਾਈਫ ਨਾ ਯੋਗਾ ਵਾਲੀ ਲੱਗ ਰਹੀ ਹੈ, ਵੀ ਯੋਗਾ ਫਿਟਨੈਸ ਵਾਲੀ।
ਅੱਛਾ, ਹਾਂ।
ਤਾਂ ਉਹ ਉਹਨੇ ਉਹਨੂੰ ਦੇਖ ਕੇ ਪਤਾ ਲੱਗ ਗਿਆ ਸੀ, ਪਰ ਤੁਸੀਂ ਮੇਰੀ ਹਮੇਸ਼ਾ ਕਮੀਆਂ ਕੱਢਦੇ ਰਹਿੰਦੇ ਹੋ।
ਉਹ ਕਮੀ ਕੋਈ ਨਹੀਂ ਕੱਢਦਾ ਮੈਂ ਤੇਰੀ, ਮੈਂ ਕਹਿ ਰਿਹਾ ਕਿ ਯਾਰ ਦੇਖੋ ਡਰੈਸ ਹੁਣ ਆਪਾਂ ਜਾਵਾਂਗੇ ਜਗ੍ਹਾ ਦੇ ਅਕੋਰਡਿੰਗ ਦੇਖ ਲਾਂਗੇ।
ਜੇ ਤਾਂ ਮੈਂ ਮੋਟੀ ਹੋਵਾਂ, ਜਗ੍ਹਾ ਦੇ ਅਕੋਰਡਿੰਗ ਨਹੀਂ ਯਾਰ, ਮੇਰਾ ਬਰਥਡੇ ਯਾਰ, ਮੈਂ ਕਿਹੜਾ ਘਰ ਦੇ ਨਾਲ ਪਾ ਕੇ ਜਾਣੀ ਹੈ, ਤੁਹਾਡੇ ਨਾਲ ਪਾ ਕੇ ਜਾਣੀ ਹੈ ਯਾਰ।
ਚਲੋ ਅਸੀਂ ਯਾਰ ਵੀ ਮੈਨੂੰ ਨਹੀਂ ਪਸੰਦ ਆਈ, ਉਹ ਤਾਂ ਊਂ ਬੋਲਦਾ ਤਾ।
ਫਿਰ ਮੈਂ ਕਿਹੜੀ ਡਰੈਸ ਲਵਾਂ? ਥੋੜੀ ਜਿਹੀ ਚੱਲ ਇਕੱਠੀ ਜਿਹੀ ਵਾਲੀ ਲੈ ਲਾਂਗੀ, ਪਰ ਇਦਾਂ ਦੀ ਲੈਣੀ ਹੈ ਮੈਂ।
ਚੱਲ ਦੇਖ ਲਾਂਗੇ।